ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
15 ਨੰਬਰ ਘਰ ਆ।
ਓਕੇ, ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ, ਚਾਚਾ ਜੀ ਸਾਨੂੰ ਘੁਮਾਉਣ ਲੈ ਕੇ ਚੱਲੇ ਆ। ਮਾੜਾ ਮੋਟਾ ਕੱਲ ਨੂੰ ਤੁਸੀਂ ਚੱਲ ਜਾਣਾ ਰਾਤ ਨੂੰ, ਕੱਲ ਫੇਰ ਇੱਥੋਂ ਬਰਮਿੰਘਮ ਚੱਲ ਜਾਣਾ।
ਉਹ ਇੱਥੇ ਫੈਂਸ ਲੱਗੀ।
ਹਾਂ, ਉੱਥੇ ਤੱਕ ਨਹੀਂ, ਬਹੁਤ ਸੋਹਣਾ ਖੁੱਲਾ ਡੁੱਲਾ।
ਆਹ ਜੋ ਸੇਬ ਡਿੱਗੇ ਵੱਡੇ ਵੱਡੇ ਚੱਕ ਦੇ। ਉਹ ਸੇਬ ਚੱਕ ਦੇ। ਉਹ ਵੱਡੇ ਵੱਡੇ ਪਏ ਤੇਰੇ।
ਉਹ ਆਪੇ ਡਿੱਗਦੇ ਇਹ।
ਆਪੇ ਡੱਬੇ।
ਐਪਲ ਡਿੱਗਿਆ।
ਐਪਲ, ਐਪਲ, ਪੈਪਲ, ਪੈਪਲ। ਕਿੱਡੇ ਵੱਡੇ ਵੱਡੇ ਡਿੱਗੇ ਆ।
ਆਹ ਲਸਣ ਬੀਜਿਆ।
ਹਾਂਜੀ।
ਜੰਮਦਾ ਆ। ਮੇਥੇ ਆ, ਪਾਲਕ।
ਹਾਂ।
ਆਹ ਸਾਗ ਦੇ ਬੂਟੇ।
ਹਾਂਜੀ, ਸਾਰਾ ਕੁਛ ਹੀ ਆ।
ਉਹ ਐਪਲ ਤੇ ਜਿਹੜਾ ਐਪਲ ਉਹ।
ਇਹ ਜਿਹੜੇ ਖਰਾਬ ਹੋ ਕੇ ਡਿੱਗੇ ਉਹ ਟਾਈਮ।
ਪੱਕ ਕੇ ਡਿੱਗੇ। ਹਾਂ। ਪੱਕ ਕੇ ਡਿੱਗੇ, ਖਰਾਬ ਤਾਂ ਨਹੀਂ ਹੈ।
ਅਰਸ਼ੀ ਖੇਡਦੀ ਹੁੰਦੀ ਇੱਥੇ। ਅਰਸ਼ੀ ਛੋਟੇ ਹੁੰਦੇ ਤਾਂ ਤਰਸਦੇ ਹੁੰਦੇ ਸੀ ਨਾ ਇੱਦਾਂ ਦੀ। ਇੱਥੇ ਲਾਈਟਾਂ ਦੇਖੋ ਕਿੰਨੀਆਂ ਸੋਹਣੀਆਂ ਆ, ਹਨਾ? ਫੋਟੋ ਪੂਰੀ ਸਾਫ਼ ਆਉਂਦੀ ਆ ਅਰਸ਼ੀ ਨਾਲ। ਹੈ ਨਹੀਂ, ਆ ਦੇਖ, ਇੱਧਰ ਆ ਜਾ, ਤੇਰੇ ਲਾਈਟ ਨਹੀਂ ਪੈਂਦੀ।
ਸਹੀ ਬਾਤ।
ਵੀਡੀਓ ਆ ਵਲੌਗ ਵਾਲੀ ਹੈ। ਫੋਟੋ ਦੇਖ ਕਿੰਨੀ ਸੋਹਣੀ ਲੱਗਦੀ ਹੈ ਨਾ ਲੱਗੀ। ਮੇਰੀ ਮੰਮੀ ਨੇ ਤਾਂ ਮਨੀ ਪਲਾਂਟ ਦੇਖਿਆ। ਚਾਚਾ ਜੀ ਕਹਿੰਦੇ ਜਿੱਦਾਂ ਜਿੱਦਾਂ ਵੱਡਾ ਹੋਈ ਜਾਣਾ, ਉਦਾਂ ਉਦਾਂ ਪੈਸੇ ਖਰਚ ਹੋਈ ਜਾਣੇ ਆ। ਹਨਾ? ਇਹ ਵੀ ਲੌਜਿਕ ਸਾਡੀ ਮੰਮੀ ਨੇ ਤੇ ਸਿੰਘ ਸਾਹਿਬ ਨੇ ਵੀ ਬਹੁਤ ਮਨੀ ਪਲਾਂਟ ਲਾਏ ਆ। ਹੈਂ? ਚਾਚੀ ਕੌਰ ਵਲੌਗ ਦੇ। ਚੱਲੇ ਆਪਾਂ। ਚਾਚੀ ਨੇ ਬੈਗ ਪੈਕ ਕੀਤਾ ਨਾਲ ਅਜਲ ਜਾਣ ਨੂੰ। ਆਹਾ, ਆਹਾ। ਹੁਣ ਸਵੇਰ ਨੂੰ ਦੇਖੋ ਵੀ ਕਿੰਨਾ ਸੋਹਣਾ ਏਰੀਆ ਆ। ਲੱਗਦਾ ਪਤਾ।
ਕੋਈ ਸੀ ਖੁੱਲੀ ਆ ਕੋਈ।
ਵਿੰਡੋ ਖੁੱਲੀ ਆ ਤੁਹਾਡੀ ਆ।
ਉਲਟਾ ਕੰਮ ਆ। ਨਾਲੇ ਵੀ ਚੁੱਪ ਕਰ ਗਿਆ ਤਾਂ। ਪਤਾ ਲੱਗੇ ਮੇਰੀ ਗਲਤੀ ਹੈ।
ਆਹੋ, ਉਹੀ ਤਾਂ ਚਾਚਾ ਤੁਸੀਂ ਕਹਿੰਦੇ ਕੀ ਗੱਲਾਂ ਕਰਦੇ ਤੇ ਉਹੀ ਤਾਂ ਕਰਦੀ ਸੀ। ਉਹ ਜੰਗਲ ਪਿੱਛੇ।
ਹਾਂ, ਜੰਗਲ।
ਵਾਹ, ਠੰਡੀ ਠੰਡੀ ਹਵਾ 'ਚ ਰਹਿੰਦੇ ਹੋ।
ਪਹਾੜੀਆਂ 'ਚ।
ਪਹਾੜੀ ਏਰੀਆ ਹੈ।
ਕੈਨੇਡਾ ਵੀ ਇਦਾਂ ਦੇ ਥਾਂ ਤੇ ਰਹਿੰਦੇ ਸੀ ਅਸੀਂ, ਜਿੱਥੇ ਅੰਮਾ ਆਂਟੀ ਹੁਣਾਂ ਦਾ ਘਰ ਨਹੀਂ, ਉੱਥੇ ਕਲੋਨੇ।
ਬਹੁਤ ਸੋਹਣਾ ਆ ਘਰ। ਅੱਛਾ, ਇਹ ਵੀ ਇਦਾਂ ਹੀ ਨਸ਼ਟ ਕਰ ਦਿੰਦੇ ਨਾਲ ਦੀ ਨਾਲ ਹੀ। ਉੱਥੇ ਇੱਧਰ ਵੀ ਰੱਖਦੇ ਇਦਾਂ ਵੀ, ਜੇ ਕਿਸੇ ਦੀ ਕੋਈ ਚੀਜ਼ ਹੈਗੀ ਆ, ਮਤਲਬ ਕਿ ਉਹਨੇ ਨਹੀਂ ਘਰ 'ਚ ਯੂਜ਼ ਕਰਨੀ ਤੇ ਉਹ ਬਾਹਰ ਰੱਖ ਦਿੰਦਾ।
ਹਾਂ।
ਓਹੋ, ਹੈਂ?
ਇੱਧਰ ਇੱਥੇ ਸੋਫਾ ਰੱਖ ਨਹੀਂ ਸਕਦੇ ਬਾਹਰ ਦਾ, ਇਹ ਚੱਕਦੇ ਨਹੀਂ ਪਿਆ, ਚੱਕਿਆ ਉੱਤੇ ਆਪ ਸੱਟ ਕੇ ਆਉਣਾ ਪੈਂਦਾ।
ਆਹ, ਅੱਛਾ, ਫੇਰ ਅੱਜ ਕਿੱਧਰੋਂ ਦਿਨ ਚੜ੍ਹ ਗਿਆ ਇਹਨਾਂ ਦਾ?
ਇਹ ਤਾਂ ਉੱਤੇ ਆਪ ਸੱਟ ਕੇ ਆਉਣਾ ਪੈਂਦਾ।
ਅੱਛਾ।
ਕੌਂਸਲ ਵਾਲਿਆਂ ਦੇ।
ਨਹੀਂ, ਜਿੱਦਾਂ ਬਾਹਰ ਨਹੀਂ, ਤੁਸੀਂ ਮੇਰੀ ਗੱਲ ਨਹੀਂ ਸਮਝੇ। ਇੱਕ ਤਾਂ ਹੁੰਦਾ ਵੀ ਆਪਾਂ ਗਾਰਬੇਜ ਰੱਖਦੇ ਆ।
ਹਾਂ ਹਾਂ।
ਇੱਕ ਉਹ ਉੱਦਾਂ ਰੱਖ ਦਿੰਦੇ ਵੀ ਹਾਂ, ਜੇ ਕਿਸੇ ਨੇ ਲਿਜਾਣਾ ਤਾਂ ਤੁਸੀਂ ਰੱਖਦੇ ਨਾ। ਇੱਧਰ ਵੀ ਕੈਨੇਡਾ 'ਚ ਦੇਖਿਆ ਸੀ, ਹਾਂ।
ਰੱਖ ਦਿੰਦੇ, ਸਲਿੱਪ ਲਾ ਦਿੰਦੇ ਆ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ। ਦੇਖੋ ਕਿੰਨਾ ਸੋਹਣਾ ਲੱਗਦਾ ਆ। Wow, wow, wow. ਆਹ ਸ਼ਹਿਰ ਚ ਆ ਕੇ ਤਾਂ ਜ਼ਿਆਦਾ ਲੱਗਦਾ ਵੀ ਹਨਾ ਆਪਾਂ ਇੱਥੇ ਬਾਹਰ ਆਏ ਆ ਹਨਾ। ਉੱਥੇ ਬਰਮਿੰਘਮ ਚ ਜਿੱਦਾਂ ਸਾਰੇ ਆਪਾਂ ਨੂੰ ਆਪਣੇ ਹੀ ਦਿਸਦੇ ਆ।
ਉੱਥੇ ਹਾਂ।
ਤੇ ਉੱਥੇ ਜਿੱਦਾਂ ਇੰਡੀਆ ਦੇ ਵਿੱਚ ਸ਼ਾਪਾਂ ਆ ਸਾਰੀਆਂ, ਉਦਾਂ ਹੀ ਆ। ਘਰ ਉੱਥੇ ਬਹੁਤ ਟਾਈਟ ਆ, ਇੱਥੇ ਖੁੱਲੇ ਖੁੱਲੇ ਘਰ ਆ, ਜਿੱਦਾਂ ਕੱਲੇ ਕੱਲੇ ਆ, ਜ਼ਿਆਦਾ ਜੁੜੇ ਨਹੀਂ ਹੈਗੇ, ਮਤਲਬ ਥੋੜਾ।
ਜੁੜੇ ਵੀ ਹੈਗੇ, ਸੈਂਟਰ ਦੇ ਲਾਗੇ ਜੁੜੇ ਹੈਗੇ।
ਹਾਂਜੀ।
ਤੇ ਬਾਹਰ ਬਾਹਰ ਤਾਂ ਉੱਥੇ ਵੀ ਹੈਗੇ।
ਜ਼ਿਆਦਾ ਦੂਰ ਨਹੀਂ ਨਾ ਆਏ ਆਪਾਂ। 10:30, 9:45, 10:40 ਤੇ ਪਹੁੰਚ ਜਾਣਾ ਹਨਾ, 10:15। ਆ ਇੱਥੇ ਸ਼ਹਿਰ ਚ ਗੋਰੇ ਹੈਗੇ ਆ, ਉੱਥੇ ਨਹੀਂ ਦਿਸਦੇ ਸੀ। ਹਾਂ, ਜਿੰਦ ਕੌਰ, ਇੱਧਰ ਬੱਬਾ ਕਰਿਓ। ਚਲੋ ਜੀ। ਆ ਦੇਖ ਜਿੰਦ ਕੌਰ, ਮਾਊ ਡੌਗੀ। ਆਪਾਂ ਆਏ ਸੀ ਬਾਹਰ, ਜਿੰਦ ਕੌਰ ਨੂੰ ਟੁਆਏ ਲੈਣਾ ਸੀ, ਲੈ ਲਿਆ ਇਹਨੇ, ਉਹ ਲੈ ਕੇ ਬੈਠੀ। ਤੇ ਚਲੋ, ਠੰਡ ਹੈਗੀ ਹੈ ਕਾਫੀ।
ਇਹ ਬੀਬੀ ਦਲੇਰ ਕੌਰ ਜੀ ਆ, ਇਹਨਾਂ ਦੀ ਬੇਟੀ ਜਿੰਦ ਕੌਰ ਜੀ। ਆ ਸ਼ਾਪਿੰਗ ਮਾਲ।
ਮੰਮੀ ਬਣਾ ਰਹੇ ਵਲੌਗ ਹੈਂ। ਮੰਮੀ ਨੇ ਪਾਇਆ LV। ਚਾਚੀ ਚਾਚਾ ਜੀ ਨੂੰ ਲੱਭਣ ਚਲੇ ਗਏ। ਨਿਆਣੇ ਵਾਲਿਆਂ ਨੂੰ ਸੌਖਾ ਆ ਸਮਾਨ ਢੋਣਾ ਹਨਾ। ਆਹ ਦੇਖ, ਆਪਣੀ ਇੱਧਰ ਆ ਚਾਚਾ ਜੀ। ਆਹ ਦੇਖੋ, ਆਪਾਂ ਇੱਧਰ ਨੂੰ ਆਏ ਸੀ, ਆਪਣੀ ਉੱਧਰ ਆ ਗੱਡੀ। ਆਜੋ, ਆਜੋ ਇੱਧਰ। ਚਾਚਾ ਜੀ ਇੱਧਰ ਹੀ ਆ। ਆਹ ਦੇਖੋ, ਆਪਾਂ ਇੱਧਰੋਂ ਪਾਰਕ ਕੀਤੀ ਸੀਗੀ। ਹਾਂਜੀ।
ਆਪਾਂ ਕੰਨ ਕੱਢ ਲਏ। ਮੈਂ ਤਾਂ ਪਹਿਲਾਂ ਸੋਚਿਆ ਸੀ ਵੀ ਜਾ ਕੇ ਤੇ ਦਸਤਾਰ ਨਹੀਂ ਸਜਾਉਂਗੀ, ਪਰ ਕੰਨ ਕਹਿੰਦੇ ਇਦਾਂ ਹੋ ਨਹੀਂ ਸਕਦਾ, ਬਹੁਤ ਜ਼ਿਆਦਾ ਜ਼ਖਮ ਹੋ ਗਏ ਕੰਨਾਂ ਤੇ। ਤੇ ਅੱਜ ਬਹੁਤ ਖੁਸ਼ ਦਿਲ ਆ।
ਸ਼ੌਪਿੰਗ ਕੀਤੀ ਆ ਰੱਜ ਕੇ।
ਸ਼ੌਪਿੰਗ ਕੀਤੀ ਬੜੀ।
ਹੋਰ thank you ਚਾਚੀ।
ਸਾਰਿਆਂ ਤੋਂ ਵੱਧ ਕੱਪੜੇ ਸਾਡੇ ਘਰ 'ਚ ਦਲੇਰ ਦੇ ਆ।
ਕੰਮ ਵੀ ਉਹ ਜ਼ਿਆਦਾ ਕਰਦੀ ਹੈ।
ਵਾਓ, ਆ ਚਾਚਾ ਜੀ ਨੇ ਪੂਰੀ ਸਹੀ ਗੱਲ ਕੀਤੀ ਆ। ਜਿੰਦ ਘਰ ਇੱਧਰ ਫਤਿਹ ਪਾਓ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਿਗੜੀ ਆ ਇੱਥੇ ਆ ਕੇ, ਬਹੁਤ ਜ਼ਿੱਦ ਕਰਦੀ ਹੈ ਤੇ ਮੈਂ ਨਾ ਇਹਨੂੰ ਕੁੱਟ ਨਹੀਂ ਸਕਦੀ। ਇੱਥੇ ਇੰਡੀਆ ਹੁੰਦੀ ਇਹਨੇ ਮੈਂ ਤਾਂ ਕਰਾਰੀ ਜੀ ਖਾਣੀ ਸੀਗੀ, ਕਿਉਂਕਿ ਇੱਥੇ ਜਾਂਦੇ ਉੱਥੇ ਆ, ਉੱਥੇ ਸਾਰੇ ਗੋਰੇ ਹੁੰਦੇ ਆ। ਗੱਲ ਤੇ ਇਹੋ ਹੀ ਆ, ਨਹੀਂ ਤਾਂ ਮੈਂ ਫੜ ਕੇ ਘੁਮਾ ਦੇਣੀ।
ਉਹ ਫਿਰ ਚੰਗਾ ਹੈ, ਹਾਂ, ਨਾਲੇ ਫੋਨ ਕਰ ਦੇਣਾ ਪੁਲਿਸ ਨੂੰ।
ਇਹ ਰੋਂਦੀ ਵੀ ਬਹੁਤ ਹੁੰਦੀ ਆ ਜਾਣ ਕੇ।
ਨਾ ਅੱਗੇ ਹੁੰਦਾ ਸੀ ਜੀ।
ਪਹਾੜ ਸੋਹਣੇ ਨੇ।
ਹੁਣ ਟਾਈਮ ਅੱਜ ਦਾ ਵੀ ਬਹੁਤ ਐਡਵੈਂਚਰ ਕਰਕੇ ਅਸੀਂ ਘੁੰਮ ਕੇ ਆਏ ਪਹਾੜਾਂ ਦੇ ਕਰੀ।
ਗਏ ਸੀ
ਹਾਂ, ਬਹੁਤ।
ਇੰਨੀ ਲੈ ਫੇਰ ਕਿਆ ਹੋ ਗਿਆ, ਫਰੂਟ ਹੀ ਆ। ਮੈਂ ਚਾਹ ਨਹੀਂ ਪੀਂਦੀ ਇੰਨੀ, ਇੱਥੇ ਮੈਂ ਚਾਹ ਪੀ ਰਹੀ, ਵੱਟ ਕੱਢੇ ਪਏ ਆ। ਪਤਾ ਠੰਡ ਕਰਕੇ ਮੈਂ ਪੀਂਦੀ ਨਹੀਂ, ਮੈਂ ਪੀਂਦੀ ਆ ਪਰ ਕਦੇ ਕਦੇ। ਮੈਂ ਗੁਰਦੁਆਰੇ ਵਾਲੀ ਚਾਹ ਜ਼ਿਆਦਾ ਪਸੰਦ ਕਰਦੀ ਆ। ਹਾਂ, ਗੁਰਦੁਆਰੇ ਫਿਰ ਪੀਣੀ ਪੈਂਦੀ ਨਾ। ਕਿੱਦਾਂ ਮੰਮੀ, ਵਧੀਆ? ਥੱਕ ਗਈ?
ਨਹੀਂ, ਠੀਕ ਹੈ, ਥੱਕਣਾ ਕਾ ਤੂੰ।
ਹਾਂ, ਲਾਤਾ। ਪਾਪਾ ਨੂੰ ਮਿਸ ਕਰਦੀ ਆ? ਕਿੱਦਾਂ?
ਢਿੱਡ ਜ਼ਿਆਦਾ ਭਰ ਗਿਆ।
ਹਨਾ?
ਯੇ
ਏਦਾਂ ਦੋ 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 ਹੱਥ ਕਰਕੇ ਦਿਖਾ ਪਹਿਲਾਂ।
ਦੋਨੇ ਕਰਕੇ ਗੁੱਟੇ।
ਅੰਗੂਠੇ ਇਹ ਤਾਂ ਠੀਕ ਹੈ। ਇਦਾਂ ਸਵਾਦ ਕਿੱਦਾਂ ਲੱਗਦਾ? ਏਦਾਂ Good ਕਿੱਦਾਂ ਲੱਗਦਾ ਹੈ?
Good, good.
ਸਵਾਦ ਨਹੀਂ?
Good, good.
ਸਵਾਦ ਨਹੀਂ ਲੱਗਾ? ਕਿੱਦਾਂ ਲੱਗਾ ਦੱਸੀ ਮੂੰਹ ਕਰਕੇ ਇਹਨੂੰ। ਆਏ ਹਾਏ, ਸਬਜ਼ੀ ਲੱਗੀ ਆ ਉਹਨੂੰ। ਚਾਚੀ ਨੇ ਭੰਨਤਾ ਅਦਰਕ। ਮੈਂ ਉੱਥੇ
ਡਾਕਟਰ ਕਹਿੰਦੀ।
ਡਾਕਟਰ ਕੋਲ ਜਾਵਾਂ?
ਹਾਂ।
ਚਲ ਆ ਹੁਣ ਖਵਾ, ਚੱਲ ਮੰਮਾ ਨੂੰ ਖਵਾ।
ਮੰਮਾ ਨੂੰ ਖਵਾ ਦੇ। ਮੰਮਾ ਨੂੰ ਆ ਕੀਤਾ।
ਬੁਰਸ਼ ਕਰ। ਚਲ ਇੱਕ ਦੇ ਦੇ ਥੋੜੀ ਜੀ।
ਓ।
ਤੁਸੀਂ ਦੋਨੇ ਜਾਣੇ ਉਹ ਸਕਰੀਨ ਤੇ ਲਾ ਕੇ ਬਹਿ ਜਾਂਦੇ।
ਵੱਡੀ ਸਕਰੀਨ।
ਚਾਚੀ
ਹਾਂ,
ਸਬਸਕ੍ਰਾਈਬ ਕੀਤਾ ਇਹਨਾਂ ਨੇ ਮੈਨੂੰ।
ਅੱਜ ਸਬਸਕ੍ਰਾਈਬ ਕੀਤਾ ਬਹੁਤ ਚਿਰ ਬਾਅਦ। ਅੱਜ ਪਹਿਲਾਂ ਜਾਣਦੀ ਨਹੀਂ ਸੀ ਨਾ, ਹੁਣ ਜਾਣਨ ਲੱਗੀ ਅੱਜ।
ਉਹ ਸਾਡੇ ਬਾਬਾ ਜੀ ਐਕਸਪਾਇਰ ਹੋ ਗਏ, ਖਜ਼ਾਨਚੀ ਸੀਗੇ ਗੁਰਦੁਆਰਾ ਸਾਹਿਬ ਦੇ।
ਕਿੱਡੇ ਗੁੱਬੇ ਆ ਇੱਧਰ ਵੀ ਕੁਤਰ ਕੁਤਰ ਹੋਣ ਨੀ। ਉਹ ਜਿੰਦ ਕੌਰ ਦੀ ਡਿਆਨਾ ਉਹ ਉੱਪਰ ਗਈ ਆ। ਹੁਣ ਆਪਾਂ ਸਾਰੇ ਜਾਣੇ ਚੱਲੇ ਆ ਗੁਰੂ ਘਰ ਤੇ ਉੱਥੇ ਜੇ ਮੰਮੀ ਨੇ ਵੀਡੀਓ ਬਣਾ ਲਈ, ਅਰਸ਼, ਅਰਸ਼ ਤੁਸੀਂ ਬਣਾ ਦਿਓ, ਠੀਕ ਹੈ?
ਅਰਸ਼ ਬਣਾਊਗੀ।
ਐਦਾਂ ਜਿੱਦਾਂ ਐਦਾਂ ਬਣਦੀ ਆ ਇਸ ਰੋਕ, ਠੀਕ ਹੈ ਚਾਚਾ ਜੀ?
ਮੈਨੂੰ ਨਹੀਂ ਦੱਸੋ।
ਤੁਸੀਂ ਬਣਾਓਗੇ ਨਹੀਂ?
ਮੈਂ ਇਹ ਬਣਾਇਆ, ਅਰਸ਼ ਦੱਸੋ।
ਹਾਂ, ਮਤਲਬ
ਇੱਦਾਂ ਫੋਨ ਖੜਾ ਮੈਂ।
ਰਾਤ ਨੂੰ, ਹਾਂ, ਐਦਾਂ ਰਾਤ ਨੂੰ ਤਾਂ ਕੁਝ ਦਿਸਦਾ ਨਹੀਂ।
ਰਾਤ ਨੂੰ ਕੀ ਦੇਣਾ ਇੱਥੇ, ਦਿਨੇ ਦਾ ਇੱਥੇ ਬਹੁਤ ਸੋਹਣਾ ਘਰ ਆ ਆਪ।
ਇਹ ਨਵਾਂ ਹੁਣ ਪਾਸੇ ਨੂੰ ਆਏ ਆ।
ਆ ਇਹਦਾ।
ਓਕੇ।